ਬੀਰ ਜੀ ਮੈਂ ਤਾਂ ਫੇਰ ਅੱਗੇ ਬਹੁਤ ਦੁਖੀ ਐ ਘਰੇ ਗਈ ਨੂੰ ਗਾਂ ਪਰਝਾਈ ਕੋਟ-ਕੋਟ ਕਰਦੀ ਐ ਸਾਰੇ ਤਾਂ ਬੱਚਿਆਂ ਨੂੰ ਝੜਕਦੀ ਤਾਂ ਵੀ ਮੈਂ ਦੁਖੀ ਨੋਂ ਥੋੜੀ ਹਾਂਜੀ ਜੇ ਮੈਂ ਹੁਣ ਇਹਦੇ ਕੰਨੀ ਵੇਖਦੀ ਐ ਤਾਂ ਮੈਂ ਤਾਂ ਵੀ ਦੁਖੀ ਪਰ ਮੈਂ ਕਿੰਦਰ ਨੂੰ ਜਾਵਾ ਮੈਂ ਤਾਂ ਨਹੀਂ ਵਿਚਫੀ ਬਸੋ ਰਸੋ ਆਪਦੇ ਸੂਤਰ ਜਾ ਹਜੇ ਇਤਰਾ ਘਰ ਉੱਜੜਦੀ ਉਹ ਮੇਰੀ ਧੀ ਮੈਨੂੰ ਆਏ ਕਹਿੰਦੀ ਦੀ ਮਾਂ ਮੈਨੂੰ ਇੱਥੋਂ ਲੈ ਜਾ ਇੱਥੋਂ ਕਿੱਥੋਂ ਲੈ ਜਾ ਉਸੇ ਪੂਰੇ ਕਲੇਨੀ ਉਹ ਬੈਠੀ ਉਹੋ ਜੀ ਪਹਿਲਾਂ ਮੈਨੂੰ ਤੁਸੀਂ ਰਾਹ ਦੱਸੋ ਵੀ ਮੈਂ ਕਿਹੜੇ ਪਾਸੇ ਨੂੰ ਜਾਵਾਂ ਨਹੀਂ ਤੁਹਾਡੇ ਮੁੰਡੇ ਦੇ ਪੈਰ ਜੁੱਤੀ ਨਹੀਂ ਪਾਈ ਹੁੰਦੀ ਮੇਰੇ ਮੁੰਡੇ ਦੇ ਪੈਰ ਤੇ ਜੁੱਤੀ ਕਿੱਥੇ ਪਾਈ ਆ ਹੁਣ ਤਨੂਹਾਂ ਦੇ ਪੈਰੀਆਂ ਜੁੱਤੀਆਂ ਤਾਂ ਮੁੰਡਿਆਂ ਨੇ ਕਿੱਥੇ ਜੁੱਤੀਆਂ ਤਾਂ ਲਵਾ ਦਿੰਗਾ ਥੱਲੇ ਲੱਗਿਆਵੇਂ ਥੱਲੇ ਲੱਗ ਗਏ ਹੁਣ ਦੇ ਮੁੰਡੇ ਨਹੀਂ ਪਾਉਂਦੇ ਜੁੱਤਨਾ ਪੈਰਾਂ 'ਚ ਉਹਦੇ ਜਿੱਦੇ ਤੋਂ ਵਹਿਣੇ ਜਾਂਦੇ ਆ ਉਹਦੇ ਤੋਂ ਕਹਿ ਨਹੀਂ ਤੇ ਸਾਡੇਆਂ ਦਾ ਪਾਇਆ ਸਾਡੇ ਦੇ ਪਹਿਲੀਆਂ ਜੁੱਤੀਆਂ ਤਾਂ ਉਹ ਤੇਤੀਆਂ ਬਣ ਜਾਂਦੇ ਨੇ ਤੇ ਉਹ ਜਨਾਨੇ ਦੇ ਬੰਦੇ ਬਣ ਜਾਂਦੇ ਆ ਇਹ ਤਾਂ ਕਹਿ ਦਿੰਦਾ ਮੈਂ ਦਾਰੂ ਪੀ ਗਿਆ ਤੇ ਇੰਨਿਆਂ ਦੇ ਤਾਂ ਵੀਰ ਜੀ ਦਾਰੂ ਨਹੀਂ ਮੇਰਾ ਕਿਸੇ ਦਾ ਸੀ ਲੱਖ ਰੁਪਏ ਮੈਂ ਨਹੀਂ ਦ ਇੱਕ ਗੱਲ ਮੈਂ ਸਾਫ਼ ਸ਼ਬਦਾਂ ਚ ਕਹੂੰਗਾ ਵੀ ਉਹ ਕਹਿੰਦੇ ਬੰਦਾ ਜੂਏ ਬਾਜ਼ ਹੋ ਜੇ ਸੱਟੇ ਬਾਜ਼ ਹੋ ਜੇ ਜਨਾਨੀ ਬਾਜ਼ ਹੋ ਜੇ ਤੇ ਸ਼ਰਾਬੀ ਕਬਾਬੀ ਹੋ ਜੇ ਵੀ ਮੈਂ ਨਸ਼ੇ ਬਿਨਾਂ ਕਿਸੇ ਬਿਨਾਂ ਜਾਂ ਸ਼ਰਾਬ ਬਿਨਾਂ ਦਾ ਹੋਰ ਬਿਨਾਂ ਸਾਰ ਤਾਂ ਨਹੀਂ ਉਹ ਵੀ ਘਰ ਪਟੜ ਦਿੰਦਾ ਤੇ ਜਨਾਨੀ ਕਹਿੰਦੇ ਹੁੰਦੇ ਵੀ ਜੇ ਘਰ ਜੋੜਨ ਤੇ ਆ ਜੇ ਤਾਂ ਸੂਈ ਦੇ ਵਿੱਚ ਧਾਗਾ ਪਾ ਕੇ ਨਾ ਜੇ ਜੋੜ ਮੰਗ ਤੇ ਘਰ ਤਾਂ ਮਹਿਲ ਬਣਾ ਦਿੰਦੀ ਹੈ ਤੇ ਜਨਾਨੀ ਕਹਿੰਦੇ ਘਰ ਪਟਣ ਤੇ ਆ ਜੇ ਤਾਂ ਸੂਈ ਦੀ ਨੋਕ ਜਿਹੜੀ ਹੁੰਦੀ ਹੈ ਨਾ ਉਹਦੇ ਨਾਲ ਪਟਣ ਲੱਗ ਕੇ ਤੇ ਘਰ ਪਟੜ ਦਿੰਦੀ ਹੈ ਇਹ ਗੱਲਾਂ ਸਿਆਣੇ ਬਜ਼ੁਰਗਾਂ ਦੀਆਂ ਕਹੀਆਂ ਹੋਈਆਂ ਹਨ ਰੋਟੀ ਕੱਠੇ ਖਾਣੇ ਹੈ ਕਿ ਪਹਿਲੇ ਨੂੰ ਖਵਾ ਕੇ ਬਾਅਦ ਚ ਖਾਣੀ ਨਹੀਂ ਪਹਿਲੇ ਇਹਨੂੰ ਖਵਾਈ ਦੇ ਇਹਨੂੰ ਵਧੀਆ ਰੋਟੀ ਪਹਿਲਾਂ ਫੜਾ ਕੇ ਖਵਾ ਕੇ ਤੋਂਦੂ ਬਾਅਦ ਮੈਂ ਖਾਣੀ ਰੋਟੀ ਕਿੱਥੋਂ ਜੀ ਗਾਲਾਂ ਕੱਢਦੀ ਰਹਿੰਦੀ ਜਦੋਂ ਰੋਟੀ ਬਣਾਉਂਦੀ ਹੋ ਤਾਂ ਕੱਢ ਲਓ ਯਾਰ ਗਾਲਾਂ ਕੱਢਦੀ ਜਦ ਰੋਟੀ ਬਣਾਉਂਦੀ ਤੂੰ ਬਣਾ ਕਰ ਮੈਂ ਪੁੱਛਦਾ ਜੀ ਪਤਾ ਨਹੀਂ ਐਡੀ ਕਰਤੂਤ ਮਾੜੀ ਹੈ ਤੁਰਿਆ ਜਾਂਦਾ ਰੋਟੀ ਚ ਕਈ ਵਾਰ ਥੁੱਕ ਜਾਂਦਾ ਥੁੱਕ ਜਾਂਦਾ ਤੁਰਿਆ ਜਾਂਦਾ ਜੇ ਮੇਰੀ ਵਾਰੀ ਹੈ ਨਾ ਰੋਟੀ ਕਾਣ ਦੀ ਤੇ ਇਹਨੂੰ ਪਤਾ ਲੱਗ ਜੇ ਤੇ ਇਹਨੇ ਤੁਰੇ ਜਾਂਦੇ ਨੇ ਥੁੱਕ ਜਾਂਦੇ ਨੇ ਰੋਟੀ ਚ ਦਾਲ ਸਬ지 ਕੀ ਰੋਟੀਆਂ ਤੇ ਕਿੱਥੇ ਲੈ ਕੇ ਰਾਤ ਨੂੰ ਕਿਸੇ ਘਰ ਵਾਲੀ ਨੇੜੇ ਉੱਥੇ ਧਰਮਸ਼ਾਲਾ ਚੁੱਪ ਕਰ ਓਏ ਮੂੰਹ ਬੰਦ ਕਰੋ ਚਪੇਰ ਮੂੰਹ ਤੇ ਮੂੰਹ ਬੰਦ ਕਰ ਲਿਆ ਘਰ ਸਾਹਿਬ ਆ ਗਏ ਮਾਦਰ ਜਣਾ ਹੋਵੇ ਤਾਂ ਸੱਚ ਦੱਸ ਦੇ ਤੇ ਬੋਲਣ ਨਹੀਂ ਦੇਣਾ ਨੂੰ ਓਏ ਜੀ ਝੂਠ ਬੋਲੀ ਜਾਂਦੀ ਮੂੰਹ ਬੰਦ ਕਰਾਂ ਜੀ ਮੂੰਹ ਬੰਦ ਕਰ ਮੈਂ ਘੜੀਸਾ ਬੋਲਦਾ ਓ ਹੈਲੋ ਹਾ ਤਾਂ ਓਕੇ ਮੇਰੇ ਕੋਲ ਨਹੀਂ ਮਾਰਨਾ ਤੇਰਾ ਦਿਮਾਗ ਐਸਾ ਟਿਕਾਣੇ ਕਰੋ ਤੂੰ ਸਾਰੀ ਉਮਰ ਮੜ ਕੇ ਬੰਦੇ ਦਾ ਬੁੱਤ ਬਣ ਕੇ ਰਹਿਣਾ ਜਦੋਂ ਸੱਚ ਦੱਸ ਤੀ ਉਹਨੂੰ ਗੱਲ ਹੀ ਨਹੀਂ ਕਰਨ ਦਿੰਦਾ ਮੈਂ ਕਦੇ ਕਿਹਾ ਆਪਣੇ ਜੱਗਿਆ ਕਦੇ ਆਪਣੇ ਜੱਗਿਆ ਕਿਸੇ ਤੇ ਜੋ ਤੇਰੇ ਅਰਕੇ ਮੱਖਮੇ ਢੱਕਦੇ ਆ ਨਾ ਧੀਆਂ ਸੌਖੀਆਂ ਬਿਆਉਣੀਆਂ ਚੁੱਪ ਕਰ ਨਾ ਕਰੇ ਢੱਕਵਾ ਤੇ ਕੋਈ ਨਹੀਂ ਥੋੜੇ ਮਿਲਦੇ ਹੁੰਦੇ ਅਗਲੇ ਚੁੱਪ ਕਰ ਕਿਉਂ ਤੰਗ ਕਰਦਾ ਕੁੜੀ ਨੂੰ ਨਹੀਂ ਜੀ ਮੈਂ ਕਦੋਂ ਕੀਤਾ ਇਹ ਤੰਗ ਜੀ ਕੋਈ ਗਵਾਂਡੀ ਕਰਦੇ ਆ ਜੀ ਮੈਂ ਤਾਂ ਨਹੀਂ ਕੁਝ ਕਿਹਾ ਜੀ ਸ਼ਰਾਬ ਪੀਣਾ ਨਿਤ ਵੀ ਦੇਖਤਾ ਹੀ ਪੀਣਾ ਜੀ ਕੁੜੀ ਕਦੇ ਕਦਾਂ ਹੀ ਪੀਂਦੇ ਸ਼ਰਾਬ ਇਹ ਅੱਗੇ ਤਾਂ ਕਿਤੇ ਹਫ਼ਤੇ ਬਾਅਦ ਕਿਤੇ ਮਾਤ ਵਾਲੇ ਵੀ 15 ਦਿਨਾਂ ਬਾਅਦ ਤਾਂ ਹੋਣ ਤਰ ਉਹਦਾ ਕੰਮ ਹੀ ਬਣਾ ਲਿਆ ਜੀ ਅੱਗੇ ਕਦੋਂ ਤੇ ਹੁਣ ਕਿਵੇਂ ਪਹਿਲਾਂ ਮਾਤਰਾ ਪਹਿਲਾਂ ਤਾਂ ਵੀ ਕਿੰਨੇ ਸਾਲ ਹੋ ਗਏ ਵਿਆਹ ਨੂੰ ਕਿੰਨੇ ਸਾਲ ਹੋ ਗਏ 12 ਸਾਲ ਹੋ ਗਏ ਸਾਡੇ 12 ਸਾਲ ਬੱਚੇ ਬੱਚੇ ਦੋ ਆ ਜੇ ਇੱਕ ਧੀ ਇੱਕ ਬੁੜੀ ਸਕੂਲ ਜਾਂਦੇ ਆ ਹਾਂਜੀ ਹਾਂਜੀ ਜਾਂਦੇ ਅੱਛਾ ਕਿੰਨਾ ਟਾਈਮ ਹੋ ਗਿਆ ਪੀਣ ਲੱਗਰੂ ਪਹਿਲਾਂ ਘੱਟ ਪੀਂਦਾ ਸੀ ਪਹਿਲਾਂ ਬਹੁਤ ਘੱਟ ਪੀਂਦਾ ਹੁੰਦਾ ਸੀ ਪਹਿਲਾਂ ਤਾਂ ਬਹੁਤ ਵਧੀਆ ਸੀਗੇ ਇਹ ਅੱਛਾ ਕਿੰਨੇ ਸਾਲਾਂ ਤੱਕ ਵਧੀਆ ਰਿਹਾ ਤੇ ਕਦੋਂ ਦਾ ਵਿਗੜਿਆ ਇਹ ਘੱਟੋ ਘੱਟ ਦੀ 4-5 ਸਾਲ ਬਹੁਤ ਵਧੀਆ ਰਿਹਾ ਪਹਿਲੀ ਸ਼ੁਰੂਆਤ ਹਾਂਜੀ ਹਾਂ ਤਾਂ ਤਾਂ 3-4-5 ਸਾਲ ਹੋ ਗਏ ਹੁਣ ਤਾਂ ਬਹੁਤ ਖਰਾਬ ਕਰ ਦਿੱਤਾ ਹੁਣ ਜ਼ਿਆਦਾ ਹੋ ਗਿਆ 2 ਸਾਲਾਂ ਤੋਂ ਹੁਣ अच्छा 4-5 ਸਾਲਾਂ ਤੋਂ ਸ਼ੁਰੂ ਹੋ ਗਿਆ ਤੇ 2-2-3 ਸਾਲਾਂ ਦਾ ਜਿਆਦਾ ਖਰਾਬ ਕਰਨ ਦਾ ਨਹੀਂ ਕਿੱਥੋਂ ਕਹਾਣੀ ਕਿੱਥੋਂ ਵਿਗੜੀ ਫਿਰ ਇਹ ਜੇ ਪਹਿਲੇ 5-7 ਸਾਲ ਤੁਸੀਂ ਕਹਿੰਦੇ ਹੋ ਵੀ ਜੇ 12 ਸਾਲ ਹੋ ਗਏ ਚੰਗਾ ਰਿਹਾ ਤੇ ਹੁਣ ਕੀ ਕਾਰਨ ਬਣਿਆ ਵੀ ਹੁਣ ਸ਼ਰਾਬ ਪੀਣ ਲੱਗ ਪਏ ਜੀ ਜਨਾਬ ਹੁਣ ਤਾਂ ਜੀ ਮੈਂ ਦੱਸਦਾ ਜੀ ਇਹ ਬਣਾ ਝੂਠ ਬੋਲਦੇ ਉਹ ਟੈਨਸ਼ਨ ਤੂੰ ਸੱਚ ਬੋਲਦੇ ਆ ਪੀ ਫਿਰ ਤੂੰ ਪਊਆ ਮਗਾ ਦਿੰਦੇ ਆ ਤੇ ਪੀ ਕੇ ਬੰਦਾ ਜਿਆਦਾ ਸੱਚ ਉਹ ਨਹੀਂ ਜਨਾਬ ਉਹ ਕੀ ਨਾ ਬਸ ਕਰਜ਼ਾ ਜਣ ਕੇ ਉਹ ਟੈਨਸ਼ਨ ਜੀ ਬਸ ਜੀ ਕਰਜ਼ਾ ਚੜ ਗਿਆ ਹੋ ਜੀ ਕੋਈ ਵਿਆਹ ਹੋ ਕੀਤਾ ਜੋ ਆਕਾਂ ਦਾ ਨੇ ਜੀ ਕਰਜ਼ਾ ਤਾਂ ਮਾੜਾ ਮੋਟਾ ਸੀ ਦੀ ਬਾਅਦ ਪਤਾ ਨਹੀਂ ਲੱਗਿਆ ਕਿਵੇਂ ਚੜ ਗਿਆ ਜੀ ਕਰਜ਼ਾ ਪਤਾ ਨਹੀਂ ਲੱਗਿਆ ਨਹੀਂ ਪਤਾ ਲੱਗਿਆ ਪਹਿਲੀ ਵਾਰ ਹੀ ਸੁਣਿਆ ਬੰਦਾ ਕਹਿੰਦਾ ਪਤਾ ਨਹੀਂ ਲੱਗਿਆ ਕਰਜ਼ਾ ਨੂੰ ਪਤਾ ਨਹੀਂ ਲੱਗਿਆ ਜੀ ਨਹੀਂ ਕਿਵੇਂ ਚੜ ਗਿਆ ਇਹ ਮਾਤਾ ਜੀ ਨੂੰ ਤੁਹਾਡੇ ਹਾਂਜੀ ਮਹਿਮਾਨ ਅੱਛਾ ਪਹਿਲੀ ਜਦੋਂ ਤੁਸੀਂ ਵਿਆਹ ਕੀਤਾ ਕੁੜੀ ਦਾ ਹਾਂਜੀ ਜੀ ਉਦੋਂ ਕਿਵੇਂ ਸੀ ਹਾਲਾਤ ਦੇ ਇਹਨਾਂ ਦੇ ਜਿਵੇਂ ਕਹਿੰਦਾ ਹੁਣ ਕਰਜ਼ਾ ਚੜ ਗਿਆ ਮੇਰੇ ਸਿਰ ਬਹੁਤ ਵਧੀਆ ਸੀਗਾ ਜੀ 5-4 ਕਿਲੇ ਜ਼ਮੀਨ ਦੇ ਵੀ ਸੀਗੇ ਚੰਗਾ ਕੰਮ ਕਰਦਾ ਸੀ ਇਹ ਤੇ ਫਿਰ ਮੈਂ ਦੀ ਆ ਪੜ੍ਹੀ ਲਿਖੀ ਧੀ ਇਹ ਦੇ ਮਗਰ ਲਾਤੀ ਸੀ ਪਰ ਮੈਨੂੰ ਨਹੀਂ ਪਤਾ ਸੀ ਇਹ ਬੈਲਪੁਨੇ ਚ ਪੈ ਜੂਗਾ ਬਾਅਦ ਚ ਜਦੋਂ ਹੋ ਗਏ ਬੱਚੇ ਇਹਨੂੰ ਤਾਂ ਹੋ ਗਿਆ ਵੀ ਮੈਨੂੰ ਹੋਣ ਕਿਸੇ ਨੂੰ ਦਿਵਾਲ ਹੀ ਨਹੀਂ ਮੈਂ ਤਾਂ ਬੱਚੇ ਹੋ ਗਏ ਵਧੀਆ ਵਧੀਆ ਜਨਾਨੀ ਮਿਲ ਗਈ ਤੇ ਮੈਂ ਕਿਸੇ ਦੇ ਕੀ ਲੈਣਦਾ ਸਾਡੇ ਨਾਲੋਂ ਵੀ ਲੜ ਕੇ ਹਟ ਜਾਂਦਾ ਹੁਣ ਆਉਂਦਾ ਛੀਸ਼ੀ ਮਹੀਨੇ ਅੱਛਾ ਮੇਰੀ ਗੱਲੀ ਕੁੜੀ ਆਉਂਦੀ ਐ ਕਿਤੇ ਮੈਨੇ ਫੋਨ ਕਰ ਦਿੰਦੀ ਐ ਕਹਿੰਦੀ ਐ ਮਾਂ ਅੱਜ ਐਂ ਕਰੀ ਜਾਂਦਾ ਕੀ ਕਰਦਾ ਕੁੜੀ ਇਹ दारू ਪੀ ਕੇ ਬਾਹਰ ਲਿਟਿਆ ਪਿਆ ਕਿਤੇ ਘਰੇ ਪੈਸੇ ਨਹੀਂ ਰਹਿਣ ਦਿੰਦਾਗਾ ਸਾਰੇ ਪੈਸੇ ਕੱਢ ਕੇ ਲੈ ਜਾਂਦਾ ਮੇਰੇ ਮੈਂ ਤਾਂ ਅੰਤ ਦੁਖੀ ਐ ਜੀ ਇਹਨਾਂ ਤੋਂ ਜੇ ਮੈਂ ਦੀ ਧੀ ਹੋ ਜੀ ਸੀ ਗਿਆ ਇਹ ਉਹਦੇ ਚਾਗ ਦੇ ਮਗਰ ਲਾਤੀ ਵੈਲੀ ਬਣਿਆ ਬੈਠਾ ਜਿਹੜਾ ਹੁਣ ਚਲੋ ਕੋਈ ਨਹੀਂ ਮੈਂ ਕਰਦਾ ਗੱਲ ਕੁੜੀਏ ਕੁੱਟਮਾਰ ਵੀ ਕਰਦਾ ਹਾਂ ਤਾਂ ਵੀਰ ਜੀ ਹੁਣ ਤਾਂ ਹੱਦਾ ਪਾਰ ਕਰ ਦਿੰਦਾ ਹੱਦਾ ਪਾਰ ਮਤਲਬ ਹਾਂ ਤਾਂ ਐਂ ਕਰਦਾ ਵੀ ਮਤਲਬ ਜੇ ਮੈਂ ਬੈਠੀ ਆ ਤੁਰੇ ਬੈਠੇ ਬੈਠੀ ਦੇ ਨੇ ਤੁਰੇ ਜਾਂਦੇ ਨੇ ਜੁੰਡੇ ਫੜ ਲੈਂਦਾ ਤੁਰਿਆ ਜਾਂਦਾ ਹਾਂ ਕਿਤੇ ਲੱਤ ਮਾਰ ਕੇ ਮੇਰੇ ਮੈਂ ਕਦੋਂ ਨਾ ਆਟਾ ਗੁੰਨੀ ਆਵੇਂ ਮੇਰੇ ਮਗਰ ਦੀ ਲੱਤ ਮਾਰੀ ਮੈਨੂੰ ਪਤਾ ਨਾ ਲੱਗਾ ਅੱਛਾ ਇਹ ਹਿਲਾਕੇ ਧਰਤੀ ਮੇਰੀ ਅੱਛਾ ਹਾਂ ਬਿਨਾ ਗੱਲੋਂ ਸਮਝ ਹੀ ਨਹੀਂ ਆਉਂਦੀ ਮੈਨੂੰ ਤਾਂ ਜੇ ਮੈਂ ਰੋਟੀ ਪਾਣੀ ਖਾਣ ਲੱਗ ਪਾ ਪਾ ਗੋ ਪਲੇਟ ਚਾੱਕ ਕੇ ਸੜ ਦੇਂਦਾ ਆਪ ਵਦਗਾ ਖਾ ਲੈਂਦਾ ਰੁੱਟਾਂ ਵਦਿਆਂ ਨੂੰ ਇੱਜ ਤਨਾ ਫੜਾ ਦੇਦੀ ਇਹ ਵੀ ਚੱਲ ਪਿਆ ਅੱਗ ਲੱਗੇ ਆ ਚੱਲ ਵੀ ਜੇ ਨਾ ਰੋਟੀ ਖਾਊਗਾ ਤੇ ਮਾਰ ਖਾਪ ਜੀ ਤੂੰ ਪਲੇਟ ਸਿੱਟੀ ਐ ਤੇਰੀ ਐਵੇਂ ਕਿੱਦਿ ਗੱਲ ਕਰਨ ਦੇ ਉਹਨੂੰ ਤੇ ਜ ਮਤੋਂ ਮੈਂ ਤੇ ਮੇਰੇ ਬੱਚੇ ਤਾਂ ਇੰਨੇ ਮਤੋਂ ਚੋਰੀ ਛੁਪੇ ਰੋਟੀ ਖਾਣੇ ਆ ਸੀ ਤਾਂ ਨਹੀਂ ਰੋਟੀ ਕੱਠੇ ਖਾਣੇ ਆ ਕਿ ਪਹਿਲੇ ਨੂੰ ਖਵਾ ਕੇ ਬਾਅਦ ਚ ਖਾਣੀ ਨਹੀਂ ਪਹਿਲਾ ਇਹਨੂੰ ਖਵਾਈ ਦੇ ਇਹਨੂੰ ਵਧੀਆ ਰੋਟੀ ਪਹਿਲਾ ਫੜਾ ਕੇ ਖਵਾ ਕੇ ਤੋਂ ਦੂਜਾ ਬਾਅਦ ਮੈਂ ਖਾਣੇ ਰੋਟੀ ਕਿੱਥੋਂ ਜੀ ਗਾਲਾਂ ਕੱਢਦੀ ਰਹਿੰਦੀ ਜਦੋਂ ਇਸੇ ਹੋਇਆ ਲਿਆ ਕਰੋ ਗਾਲਾਂ ਕੱਢ ਨੂੰ ਯਾਰ ਗਾਲਾਂ ਕੱਢਦੀ ਜਦ ਰੋਟੀ ਬਣਾਉਂਦੀ ਜੇ ਮੂੰਹ ਬੰਦ ਕਰ ਮੈਂ ਕੋਈ ਜੀ ਪਤਾ ਇਹਦੀ ਏਡੀ ਕਰਤੂਤ ਮਾੜੀ ਹੈ ਤੁਰਿਆ ਜਾਂਦਾ ਰੋਟੀ ਚ ਕਈ ਵਾਰ ਥੁੱਕ ਜਾਂਦਾ ਹੈ ਤੱਕ ਜਾਂਦਾ ਥੱਕ ਜਾਂਦਾ ਤੁਰਿਆ ਜਾਂਦਾ ਜੇ ਮੇਰੀ ਵਾਰੀ ਹੈ ਨਾ ਰੋਟੀ ਖਾਣ ਦੀ ਤੇ ਇਹਨੂੰ ਪਤਾ ਲੱਗ ਜੇ ਤੇ ਇਹਨੇ ਤੁਰੇ ਜਾਂਦੇ ਨੇ ਥੱਕਦੇ ਨੇ ਨਾ ਰੋਟੀ 'ਚ ਦਾਲ ਸਬਜ਼ੀ 'ਚ ਰੋਟੀਆਂ ਤੇ ਰੋਟਾਂ 'ਤੇ ਥੱਕ ਦਿੰਦਾ ਕੀ ਕਰਤੂ ਤਾ ਉਹ ਤੇਰੀ ਨਹੀਂ ਜੀ ਅਵੇ ਝੂਠ ਬੋਲੀ ਜਾਂਦੀ ਹੈ ਜੀ ਮੈਂ ਝੂਠ ਕਾ ਤੋ ਬੋਲੂਗੀ ਮੈਨੂੰ ਕਿ ਲੋੜਾ ਝੂਠ ਬੋਲਣ ਦੀ ਨਹੀਂ ਦਾਲ ਸਬਜ਼ੀ ਦੇ ਵਿੱਚ ਥੁੱਕ ਦਿੰਦਾ ਹੈ ਕਿ ਰੋਟੀਆਂ ਦੇ ਕੇ ਮੈਨੂੰ ਤਾਂ ਰੋਟੀਆਂ ਤੇ ਥਾਕ ਜਿਵੇਂ ਮਤਲਬ ਥਾਲੀ 'ਚ ਆਪਾਂ ਰੋਟੀ ਪਾ ਦਿੰਨੇ ਪਤਾ ਨਹੀਂ ਉਹ ਬੜਕ ਕੇ ਸਬਜ਼ੀ 'ਚ ਵੀ ਪੈ ਜਾਂਦਾ ਰੋਟੀਆਂ ਤੇ ਵੀ ਪੈ ਜਾਂਦਾ ਜਾਣ ਬੁੱਝ ਕੇ ਥੁੱਕ ਦਿੰਦਾ ਨਹੀਂ ਜਨਾਬ ਜਾਣ ਬੁੱਝ ਕੇ ਦੀ ਇਹਨੂੰ ਇਹਨੂੰ ਦੱਸ ਤੀ ਨਾ ਹੋਰ ਤੈਨੂੰ ਤੈਨੂੰ ਕੁਝ ਫੀਰ ਫੀਰ ਤੱਕ ਹੈ ਡਿਪਰੈਸ਼ਨ ਜੀ ਰੈਣਾ ਜੀ ਮੈਨੂੰ ਨਹੀਂ ਪਤਾ ਲੱਗਦਾ ਤੇ ਡਿਪਰੈਸ਼ਨ ਤੈਨੂੰ ਇਹ ਕਹਿੰਦੀ ਵੀ ਤੈਨੂੰ ਤਾਂ ਚੰਗੇ ਤਰੀਕੇ ਨਾਲ ਖਵਾ ਦਾਂ ਚੜਾ ਜੀ ਮੈਨੂੰ ਨਹੀਂ ਪਤਾ ਲੱਗਦਾ ਓ ਯਾਰ ਤੂੰ ਬਕਵਾਸ ਆ ਵਰਦਾਨ ਆਪਦੀ ਬਕਵਾਸ ਬੰਦ ਕਰ ਮੇਰੀ ਸੁਣ ਵੀ ਤੈਨੂੰ ਚੰਗੇ ਤਰੀਕੇ ਨਾਲ ਖਵਾ ਦਿੰਦੀ ਆ ਉਹ ਤੇ ਉਹਨਾਂ ਦੀਆਂ ਰੋਟੀਆਂ ਉਹਦੀਆਂ ਜਵਾਕਾਂ ਦੀਆਂ ਰੋਟੀਆਂ ਥੁੱਕ ਕੇ ਤੁਰ ਜਾਣਾ ਤੂੰ ਕੀ ਸਿਸਟਮ ਹੈ ਡਿਪਰੈਸ਼ਨ ਇਹ ਕਹਿੰਦੀ ਆ ਆਪਦੀ ਰੋਟੀ ਥੁੱਕਦਾ ਹੁੰਨਾ ਨਹੀਂ ਮੈਨੂੰ ਪਤਾ ਹੀ ਨਹੀਂ ਲੱਗਦਾ ਜੀ ਆਪ ਤਾਂ ਵਧੀਆ ਵੀਰ ਜੀ ਬਹਿ ਕੇ ਖਾ ਲੈਂਦਾ ਆਪ ਤਾਂ ਵਧੀਆ ਨਾਲ ਲੱਸੀ ਦਹੀਂ ਸਭ ਕੁਝ ਇਹਨੂੰ ਫੜਾਈਦਾ ਵਦਗਾ ਬੈ ਕੇ ਟੌਰ ਨਾਲ ਚੌਂ ਉਹ ਕਰਜ਼ੇ ਦੀ ਜੀ ਬਸ ਕਰਜ਼ਾ ਚੜ ਗਿਆ ਦੱਸੇ ਤੋ ਪਤਾ ਨਹੀਂ ਲੱਗਿਆ ਕਾਦੇ ਨਾ ਚੜ ਗਿਆ ਕਰਜ਼ਾ ਉਹ ਮਾਤਾ ਕਹਿੰਦੀ ਇਹ ਵੀ ਜਦੋਂ ਮੈਂ ਕੁੜੀ ਦਾ ਵਿਆਹ ਕੀਤਾ ਥੋੜੇ ਕਿੰਨੇ ਬੱਚੇ ਹੈ ਜੀ ਨੇਰੇ ਜੀ ਹਾਂਜੀ ਮੇਰੇ ਵੀ ਇਹਦੇ ਦੋ ਬੇਟੀਆਂ ਤੇ ਇੱਕ ਬੇਟਾ ਹੈ ਅੱਛਾ ਤਿੰਨ ਬੱਚੇ ਹੈ ਬਾਪ ਉਹਨਾਂ ਦਾ ਹੈ ਨਹੀਂਗਾ ਅੱਛਾ ਜੀ ਮੈਂ ਤਾਂ ਮਸਾਂ ਤਰਲੇ ਕਰ ਕਰਕੇ ਆਪਦੇ ਪੈਰਾਂ ਤੇ ਖੜੇ ਕਰਕੇ ਇਹਨਾਂ ਨੂੰ ਫੇਰ ਐਸ ਦੇ ਲੜ ਲਾਈ ਸੀਗੀ ਮਾਤਾ ਕਹਿੰਦੀ ਕਿ ਜਦੋਂ ਮੈਂ ਵਿਆਹ ਕੀਤਾ ਉਦੋਂ ਠੀਕ ਸੀ ਚੰਗਾ ਵਾਲਾ ਕੰਮ ਕਾਰੋਬਾਰ ਸੀਗਾ ਬੱਚੇ ਤੇਰੇ ਛੋਟੇ 12 ਸਾਲਾਂ ਵਿੱਚ ਦੀ ਜਵਾਗ ਥੋੜਾ ਤੇਰੇ 25-25 ਸਾਲਾਂ ਦੇ ਹੋਗੇ ਤੁਹਾਨੂੰ ਵਿਆਹਣ ਤੇ ਕਰਜਾ ਫਿਰ ਜਦੋਂ ਪਹਿਲਾਂ ਚੰਗਾ ਪੜੇ ਵੇਖ ਕੇ ਕੀਤਾ ਉਹਨਾਂ ਨੇ ਕੋਈ 5-4 ਕਿਲੇ ਜ਼ਮੀਨ ਵੀ ਦੱਸਦੇ ਤੇ ਹੁਣ ਕਰਜਾ ਕਰਦਾ ਪਤਾ ਹੀ ਨਹੀਂ ਲੱਗਿਆ ਜੀ ਦੱਸੀ ਤੇ ਆ ਕਿਹਦਾ ਤਰੀਕਾ ਯਾਰ ਤੂੰ ਸ਼ੁਰੂ ਚ ਵੇਖਿਆ ਪਤਾ ਨਹੀਂ ਲੱਗਿਆ ਕਰਜਾ ਕਿਵੇਂ ਚੜ੍ਹਗਾ ਆ ਤਾਂ ਮੈਂ ਪਹਿਲੀ ਵਾਰੀ ਸੁਣ ਰਿਹਾ ਵੀ ਕੋਈ ਬੰਦਾ ਆਪਦੀ ਘਰ ਵਾਲੀ ਤੋਂ ਰੋਟੀ ਆਪ ਚੰਗੇ ਤਰੀਕੇ ਨਾਲ ਖਾ ਕੇ ਤੇ ਜਦੋਂ ਉਹ ਖਾਣ ਬੈਠੇ ਉਹ ਰੋਟੀ ਥੁੱਕ ਕੇ ਦੁਰ ਜਾਂਦਾ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਸਰ ਕਰਜਾ ਕਿਉਂ ਜੇ ਮੈਨੂੰ ਪਤਾ ਆਵੇ ਤਾਂ ਪਤਾ ਨਾ ਲੱਗੇ ਤੂੰ ਚੁੱਪ ਕਰ ਤਾਂ ਇਹਨੂੰ ਮੈਂ ਜੇ ਉਹ ਵੀਰ ਜੀ ਪੈਸੇ ਘਰੋਂ ਕੱਢ ਕੇ ਜਾਂਦਾ ਤੇ ਇਹਨੂੰ ਤਾਂ ਉਦੋਂ ਵੀ ਨਹੀਂ ਪਤਾ ਲੱਗਦਾ ਹ ਵੀ ਇਹ ਕਹਿੰਦਾ ਕਿ ਮੈਨੂੰ ਐ ਹੀ ਨਹੀਂ ਪਤਾ ਲੱਗਿਆ ਕਰਜ਼ਾ ਚੜ੍ਹ ਕਿਵੇਂਗਾ ਕਿਵੇਂ ਜਿਹੜਾ ਕਰਜ਼ਾ ਕੀ ਕਰਦਾ ਵੀਰ ਜੀ ਮੈਨੂੰ ਤਾਂ ਚੋਰੀ ਪੈਸੇ ਲੈ ਜਾਂਦਾ ਸੀ ਕੱਢ ਕੱਢ ਕੇ ਜੇ ਕਈ ਵਾਰ ਮੈਂ ਰੱਖ ਦੇਣੇ ਤੇ ਚੋਰੀ ਲੈ ਜਾਂਦਾ ਹੁੰਦਾ ਸੀ ਮੈਨੂੰ ਤਾਂ ਪਹਿਲਾਂ ਤਾਂ ਆਪ ਨਹੀਂ ਸੀ ਪਤਾ ਕਿ ਇਹ ਕੀ ਕਰਦਾ ਰਿਹਾ ਮੈਨੂੰ ਤਾਂ ਦੀਵਾਲੀ ਵਾਲੇ ਦਿਨ ਪਤਾ ਲੱਗਾ ਵੀ ਇਹ ਕੀ ਕਰਦਾ ਤਿੰਨ ਜਿਹੜੇ ਮਾਰੇ ਨੇ ਘਰੇ 60 65000 ਰੁਪਇਆ ਪਿਆ ਸੀ ਦੀਵਾਲੀ ਵਾਲੇ ਦਿਨ ਹਾਂਜੀ ਦੀਵਾਲੀ ਵਾਲੇ ਦਿਨ ਮੈਨੂੰ ਤਾਂ ਪਤਾ ਲੱਗਾ ਅੱਛਾ 60 65000 ਰੁਪਇਆ ਪਿਆ ਸੀਗਾ ਤੇ ਤਿੰਨ ਵਾਰੀਆਂ ਚ ਕਰਕੇ ਲੈ ਗਿਆ ਪੈਸੇ ਰਾਤ ਨੂੰ ਮੈਂ ਸਮਝਾ ਨਹੀਂਗਾ ਰਾਤ ਨੂੰ ਲੈ ਗਿਆ ਰਾਤ ਨੂੰ ਲੈ ਗਿਆ ਕਿੱਥੇ ਲੈ ਕੇ ਰਾਤ ਨੂੰ ਕਿੱਥੇ ਨਾ ਵਾਲੀ ਨੇੜੇ ਉੱਥੇ ਧਰਮਸ਼ਾਲਾ ਚੁੱਪ ਕਰ ਐਵੇਂ ਮੂੰਹ ਬੰਦ ਕਰ ਚਪੇਰ ਵਾਹ ਤਰਾ ਮੂੰਹ ਬੰਦ ਕਰ ਲਿਆ ਘਰ ਸਾਹਿਬ ਆ ਗਏ ਮਾਦਰ ਜਾਨਾ ਹੋਵੇ ਤਾਂ ਸੱਚ ਦੱਸ ਦੇ ਤੇ ਬੋਲਣ ਨਹੀਂ ਦੇਣਾ ਨੂੰ ਉਹ ਜੀ ਝੂਠ ਬੋਲੀ ਆ ਮੂੰਹ ਬੰਦ ਕਰ ਮੈਂ ਘੜੀਸਾ ਬੰਦ ਕਰ ਉਹ ਹੈਲੋ ਹਾ ਤਾਂ ਓਕੇ ਮੇਰੇ ਕੋਲ ਨਹੀਂ ਮਾਰਨਾ ਤੇਰਾ ਦਿਮਾਗ ਐ ਸਟਕਾਣੇ ਕਰੂੰ ਤੂੰ ਸਾਰੀ ਉਮਰ ਮੁੜ ਕੇ ਬੰਦੇ ਦਾ ਬੁੱਤ ਬਣ ਕੇ ਰਹਿਣਾ ਜਦੋਂ ਸੱਚ ਦੱਸ ਤੀ ਉਹਨੂੰ ਗੱਲ ਹੀ ਨਹੀਂ ਕਰ ਲੈਂਦਾਗਾ ਆਛਾ ਨੇ ਦਿਵਾਲੀ ਵਾਲੀ ਰਾਤ ਧਰਮਸ਼ਾਲਾ ਕੀ ਹੋਗੀ ਚੱਕਰ ਧਰਮਸ਼ਾਲਾ ਹੈ ਸਾਡੇ ਨੇੜੇ ਹੀ ਆ ਤੇ ਉੱਥੇ ਬੰਦਿਆਂ ਦਾ ਬਹੁਤ ਰੌਲਾ ਪੈਂਦਾ ਸੀਗਾ ਤੇ ਉੱਥੇ ਵਾਰ-ਵਾਰ ਜਾਂਦਾ ਸੀ ਤੇ ਮੈਨੂੰ ਤਾਂ ਸਵੇਰ ਨੂੰ ਪਤਾ ਲੱਗਾ ਵੀ ਦੂਜਿਆਂ ਨੇ ਸਾਰੇ ਪੈਸੇ ਤਾਂ ਨਗੇੜੇ ਮਾਰੇ ਇਹਨੇ ਕਰੇ ਤੇ 60-60000 ਦਪੈਦੇ ਯਾਰੀ ਲੈ ਗਿਆ ਤੇ ਹਾਰ ਕੇ ਆ ਗਿਆ ਜੂਆ ਖੇਡਦੇ ਜੂਆ ਖੇਡਦੇ ਆ ਜੂਆ ਖੇਡਦਾ ਸੀ ਉੱਥੇ ਦਿਵਾਲੀ ਵਾਲੀ ਰਾਤ ਆ ਦਿਵਾਲੀ ਵਾਲੀ ਰਾਤ ਇਹਨੇ ਐਂ ਕੀਤੀ ਉਦੋਂ ਤੋਂ ਸ਼ੁਰੂ ਹੋਇਆ ਫਿਰ ਇਹ ਉਦੋਂ ਤੋਂ ਸ਼ੁਰੂ ਹੋਇਆ ਫਿਰ ਤਾਂ ਇਹ ਚਲ 40 ਚਾਲੀ ਹੋ ਗਈ ਵੀਰੇ ਦੀ ਕਿੰਨਾ ਕ ਟਾਈਮ ਪਹਿਲਾਂ ਦੀ ਗੱਲ ਹੈ ਇਹ ਹੋ ਗਏ 2-3 ਸਾਲ ਪਹਿਲਾਂ ਦੀ ਗੱਲ ਆ ਉਸ ਤੋਂ ਬਾਅਦ ਤਾਂ ਮੁੜ ਕੇ ਇਹ ਵੀ ਪਤਾ ਨਹੀਂ ਕਿੰਨੇ ਕੁ ਤੋ ਦਾਰੇ ਫੜ ਲਿਆ ਕਿੰਨੇ ਕੁ ਤੋ ਕੀ ਕਰ ਲਿਆ ਨੇ ਸਮਝ ਹੀ ਨਹੀਂ ਆਈ ਜਦੋਂ ਘਰੇ ਮੰਗਣ ਆਉਂਦੇ ਨੇ ਮੈਨੂੰ ਤਾਂ ਉਦੋਂ ਪਤਾ ਲੱਗਦਾ ਅੱਛਾ ਹਾਂ ਇਹ ਤਾਂ ਕਹਿ ਦਿੰਦਾ ਮੈਂ दारू ਪੀ ਗਿਆ ਤੇ ਇੰਨਾਂ ਦੀ ਤਾਂ ਵੀਰ ਜੀ दारू ਨਹੀਂ ਮੈਂ ਹਾਂ ਕਿਸੇ ਦਾ ਸੀ ਲੱਖ ਰੁਪਏ ਨਹੀਂ ਨਹੀਂ दारू ਵਾਲਾ ਤਾਂ ਵੀ ਬਾ ਇੱਕ ਕੱਲ ਮੈਂ ਦੱਸਦਾ ਤੁਹਾਨੂੰ ਇੱਕ ਕੱਲ ਮੈਂ ਸਾਫ ਸ਼ਬਦਾਂ ਚ ਕਹੂੰਗਾ ਵੀ ਉਹ ਕਹਿੰਦੇ ਬੰਦਾ ਜੂਏ ਬਾਜ਼ ਹੋ ਜੇ ਸੱਟੇ ਬਾਜ਼ ਹੋ ਜੇ ਜਨਾਨੀ ਬਾਜ਼ ਹੋ ਜੇ ਤੇ ਸ਼ਰਾਬੀ ਕਬਾਬੀ ਹੋ ਜੇ ਵੀ ਮੈਂ ਨਸ਼ੇ ਬਿਨਾਂ ਕਿਸੇ ਪਨਾ ਜਾਂ ਸ਼ਰਾਬ ਬਿਨਾਂ ਦਾ ਹੋਰ ਬਿਨਾਂ ਸਾਰਦਾ ਨਹੀਂ ਉਹ ਵੀ ਘਰ ਪੱਟ ਦਿੰਦਾ ਤੇ ਜਨਾਨੀ ਕਹਿੰਦੇ ਹੁੰਦੇ ਵੀ ਜੇ ਘਰ ਜੋੜਨ ਤੇ ਆ ਜੇ ਤਾਂ ਸੂਈ ਦੇ ਵਿੱਚ ਧਾਗਾ ਪਾ ਕੇ ਨਾ ਜੇ ਜੋੜਨ ਲੱਗ ਪੇ ਘਰ ਤਾਂ ਮਹਿਲ ਬਣਾ ਦਿੰਦੀ ਹੈ ਤੇ ਜਨਾਨੀ ਕਹਿੰਦੇ ਘਰ ਪੱਟਣ ਤੇ ਆ ਜੇ ਤਾਂ ਸੂਈ ਦੀ ਨੋਕ ਜਿਹੜੀ ਹੁੰਦੀ ਹੈ ਨਾ ਉਹਦੇ ਨਾਲ ਪੱਟਣ ਲੱਗ ਕੇ ਤੇ ਘਰ ਪੱਟ ਦਿੰਦੀ ਹੈ ਇਹ ਗੱਲਾਂ ਸਿਆਣੇ ਬਜ਼ੁਰਗਾਂ ਦੀਆਂ ਕਹੀਆਂ ਹੋਈਆਂ ਮੈਂ ਇਹ ਪੁੱਛਦਾ ਵੀ ਇਹ 2-3 ਸਾਲਾਂ ਦਾ 2 ਜਾਂ 3 ਸਾਲ ਪਹਿਲਾਂ ਜਦੋਂ ਦੀਵਾਲੀ ਵ ਉਦੋਂ ਪਹਿਲਾਂ ਸ਼ਰਾਬ ਸ਼ਰੂਪ ਕਿੰਨੀ ਕ ਪੀਣ ਲੱਗਿਆ ਇਹੋ ਜਿਵੇਂ ਪਹਿਲਾਂ ਤੁਸੀਂ ਕਿਹਾ ਵੀ ਇਹ ਕਿਤੇ 15 ਦਿਨਾਂ ਤੋਂ ਕਿਤੇ ਮਹੀਨੇ ਤੋਂ ਕਿਤੇ ਹਫ਼ਤੇ ਤੋਂ ਕਿਤੇ ਪੀਂਦਾ ਉਹਨੂੰ ਐਂ ਜੇ ਪੀਂਦਾ ਸੀ ਇਹ ਤਾਂ ਉਦੋਂ ਬਾਅਦ ਲੱਗਾ ਪੀਣਾ ਅੱਛਾ ਹਾਂ ਘਰੇ ਰਾਤੋਂ ਰਾਤ ਮੈਂ ਮਤਲ ਘਰੇ ਦੋ ਦੋ ਦਿਨ ਰਾਤ ਨੂੰ ਘਰੇ ਨਹੀਂ ਹੁੰਦਾ ਹੁੰਦਾ ਸੀ ਦਿਨੇ ਆਣ ਕੇ ਨੇ ਸੌਂ ਜਾਂਦਾ ਰਾਤ ਨੂੰ ਇਹਨੇ ਘਰੇ ਨਹੀਂ ਸੀ ਵੱਡਦਾਗਾ ਤੇ ਸਾਨੂੰ ਤਾਂ ਪਤਾ ਨਹੀਂ ਉਦੋਂ ਬਾਅਦ ਜੇ ਇਹ ਲੱਗਾ ਜ਼ਿਆਦਾ ਪੀਣੇ ਕਿਹੜੀ ਜ਼ਮੀਨ ਆ ਚਾਰ ਪੰਜ ਕਿੱਲੇ ਉਹਦਾ ਕੀ ਕਰਦੇ ਸੀ ਉਹਦਾ ਵੀ ਵੀਰ ਜੀ ਕਿਤੇ ਠੇਕੇ ਤੇ ਕੋਸਤਾ ਵੇਚ ਵਟ ਲਈ ਆ ਹੁਣੇ ਕਿ ਪਹਿਲਾਂ ਹੁਣੇ ਜੇ ਵੇਚੀ ਉਹ ਤਾਂ ਥੋੜੇ ਟਾਈਮੋਂ ਗਿਓ ਵੀ ਇਹ ਤੁਹਾਨੂੰ ਮਿਹਰਬਾਨੀਗਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅਸੀਂ ਤਾਂ ਇੱਥੋਂ ਤੱਕ ਆ ਵੀਰ ਜੀ ਮੇਰੇ ਜਵਾਕ ਨਾ ਨਾਰਮਲ ਸਕੂਲ ਚ ਲਾਏ ਆ ਵੀ ਮਾੜੇ ਮੋٹے ਫੀਸ ਭਰਨੀ ਪੈਂਦੀ ਉੱਥੇ ਫੀਸ ਨਹੀਂ ਅਜ ਮੈਂ ਜਾਣਾ ਕਰਾਈ 6 ਮਹੀਨੇ ਹੋ ਗਏ ਬੋਲਾ ਖੋਲੀ ਚਲ ਘਰ ਦਿਆਂਗਾ ਬੋਲਾ ਸਾਰਿਆਂ ਨੂੰ ਘਰ ਦਿਆਂਗਾ ਕੱਪੜੇ ਨਹੀਂ ਅਸੀਂ ਬਣਾਉਂਦੇ ਨਹੀਂ ਨਹੀਂ ਘਰ ਦਿਆਂ ਬੋਲਾ ਉਹ ਚੌਂਕ 'ਚ ਖੜਕੇ ਖੋਲਦੀ ਐ ਜਿੱਥੇ ਉਹਨੇ ਸ਼ਿਕਾਇਤ ਕੀਤੀ ਉੱਥੇ ਦੱਸ ਰਹੀ ਆ ਉਹ ਤੋਂ ਇੰਨੀਆਂ ਕੱਲੇ ਮੇਰੇ ਕੋਲ ਜੋ ਸ਼ਿਕਾਇਤ ਹੈ ਜਿਵੇਂ ਖਾਣੇ ਦੀ ਸ਼ਿਕਾਇਤ ਹੈ ਹੈ ਇਧਰ ਮੇਰੇ ਵੱਲ ਦੇਖ ਕਦੋਂ ਵਿੱਚ ਉਪਰ ਵੇਖ ਮੇਰੇ ਵੱਲ ਨਹੀਂ ਜਨਾਬ ਮੇਰੇ ਵੱਲ ਵੇਖ ਕੇ ਗੱਲ ਕਰਨੇ ਮੈਨੂੰ ਕਰਾਉਣੀ ਆਉਂਦੀ ਐ ਕਦੋਂ ਵਿੱਚ ਏ ਜਮੀਨ ਹੋ ਗਈ 1.5 ਸਾਲ ਕਿੰਨੇ ਵਿੱਚ ਏ 1.5 ਕਿੱਲੇ ਵਿੱਚ ਸਵਾ 2 ਕਿੱਲੇ ਵਿੱਚ ਏ ਵੀਰ ਜੀ ਹਣ ਵੀ ਝੂਠ ਬੋਲੀ ਜਾਂਦਾ ਏ 4-5 ਸਾਲਾਂ ਜਿਹਾ ਕਹਾਣੀ ਕਰਦੀ ਸਵਾ 2 ਕਿੱਲੇ ਵਿੱਚ ਏ ਆ ਤੇ 1.5 ਕਿੱਲਾ ਆ ਕੇ ਦੱਸੀ ਜਾਂਦਾ ਲੈ ਖਾਤ ਲਾਤੀ ਇੰਨੀ ਉਹ ਵੇਖ ਕੇ ਦੱਸ ਮੇਰੇ ਵੱਲ ਘਰ ਵਾਲੀ ਦੀ ਰੋਟੀ ਚ ਥੁੱਕ ਦਿੰਨਾ ਠੀਕ ਹੈ ਡਿਪਰੈਸ਼ਨ ਤੈਨੂੰ ਇਸ ਗੱਲ ਦੀ ਹੋ ਜਾਂਦੀ ਵੀ ਸ਼ਰਾਬ ਪੀਵੇਂ ਤੇਰੀ ਡਿਪਰੈਸ਼ਨ ਨਹੀਂਦੀ ਕਿੰਨੇ ਵੀ ਪੀਂਦੀ ਆਨੇ ਨੂੰ ਤਾਲ ਕੇ ਤੇ ਵੀਰ ਜੀ ਵਾਲ ਇਹਨੇ ਇੰਨੇ ਖਿੱਚ ਖਿੱਚ ਕੇ ਤੇ ਬੁਰਾ ਹਾਲ ਕੀਤਾ ਪੱਟ ਪੱਟ ਕੇ ਨੇ ਮੇਰੇ ਉਹ ਯਾਰ ਮੇਰੀ ਗੱਲ ਸੁਣਾ ਉਹ ਮਾਤਾ ਬੈਠੇ ਨਾਲ ਵੇਖ ਉਹਦਾ ਮੂੰਹ ਵੇਖ ਵਿਚਾਰੀ ਦਾ ਠੀਕ ਹੈ ਧੀਆ ਕਿਤੇ ਮੱਜਾਂ ਗਾਵਾਂ ਹੁੰਦੀਆਂ ਵੀ ਬੰਦਾ ਨੱਤ ਕਿਤੇ ਨਵੇਂ ਥਾਂ ਤੋਰ ਤੂ ਜੇ ਤੇਰਾ ਕਾ ਮਲੰਗ ਟੱਕਰ ਜੇ ਤਾਂ ਦੋ ਧੀਆ ਉਹ ਕਹਿੰਦੀ ਵਿਆਹ ਧੀਆ ਮਾਤਾ ਬੇਟਾ ਕੀ ਕਰਦਾ ਤੁਹਾਡਾ ਬੇਟਾ ਕੀ ਦੱਸਾਂ ਜੀ ਉਹ ਤਾਂ ਹੈ ਨਹੀਂ ਕਿਸੇ ਕੰ अच्छा ते मैं ता आ राजा वांग रखंगा सी एहे किते ਬਾਹਰ ਨਹੀਂ ਜਾਣ ਦਿੱਤਣਾ ਸੀ ਕੁੜੀਆਂ ਦੋਨੇ ਵਿਆਹੀਆਂ ਨੇ ਦੋਨੇ ਵਿਆਹੀਆਂ ਤੇ ਮੁੰਡਾ ਮੁੰਡਾ ਤਾਂ ਹੈ ਨਹੀਂ ਪੁੱਤ ਕਿਸੇ ਕੰਮ ਦਾ ਕਿਸੇ ਲਾਇਕ ਦਾ ਨਹੀਂ ਗਾ ਕਿਵੇਂ ਜੀ ਮੂੰ ਤਾਂ ਬਘੇਰਾ ਸਿਆਣਾ ਪਰ ਸਾਡੇ ਵਾਸਤੇ ਨਹੀਂ ਸਿਆਣਾ ਆਹ ਜਨਾਨੀ ਵਾਸਤੇ ਬਹੁਤ ਜਿਆਦੇ ਸਿਆਣਾ ਅੱਛਾ ਜਨਾਨੀ ਆਪਦੀ ਘਰ ਵਾਲੀ ਵਾਸਤੇ ਸਿਆਣਾ ਹਾਂ ਬਹੁਤ ਜਿਆਦੇ ਸਿਆਣਾ ਮਤਲਬ ਸਾਡੇ ਕੋਲੇ ਭਾਈ 8 ਕਿੱਲੇ ਜ਼ਮੀਨ ਦੇ ਸੀਗੇ ਅੱਛਾ ਜੀ 8ਾਂ ਦੇ ਵਿੱਚੋਂ ਨੇ ਤਾਂ 3 ਕਿੱਲੇ ਵੇਚਤੇ ਮੁੰਡੇ ਨੇ ਵੀ ਤੁਹਾਡੇ ਮੁੰਡੇ ਨੇ ਵੀ 3 ਕਿੱਲੇ ਵੇਚੇ ਕਿਉਂ ਜੋ ਕੁਝ ਕਹਿਦਾ ਜਨਾਨੀ ਕਹੀ ਜਾਂਦੀ ਉਹ ਮੈਂ ਕਰੀ ਜਾਂਦਾ ਸਾਨੇ ਤਾਂ ਉਹ ਨਹੀਂ ਪੁੱਛਦਾਗਾ ਉਹਦੇ ਪਿਓ ਨੇ ਜਾਂ ਚੁੱਡ ਬੋਲਦੇ ਉਦੋਂ ਤੂੰ ਇਹ ਬੋਲੀ ਜਾਂਦੀ ਐ ਉਦੋਂ ਤੂੰ ਬੋਲ ਤੂੰ ਸੱਚ ਬੋਲ ਲੈ ਕਿਹੜਾ ਬੋਲਣਾ ਉਹਦੇ ਪਿਓ ਨੇ ਗੱਲ ਕਰ ਗੱਲ ਕਰਨ ਦੇ ਤਾਂ ਹੁਣ ਵੀ ਖਾਦਾ ਪੀਦਾ ਲੱਗਦਾ ਮੈਨੂੰ ਕੁਝ ਨਹੀਂ ਜੀ ਮੈਂ ਤੈਨੂੰ ਪੁੱਛੂੰ ਜਿਹੜੀ ਪੁੱਛਣ ਵਾਲੀ ਮੈਂ ਤੈਨੂੰ ਨਾ ਪਹਿਲਾਂ ਨਾ ਤੇਰਾ ਕਿਤੇ ਮੈਂ ਕਲਾਮਾ ਪੜਦਿਆਂ ਮੈਂ ਬੋਲਦਾ ਨਹੀਂ ਹੁੰਦਾ ਇਸ ਨਾਲ ਪਰ ਜਦੋਂ ਜਦੋਂ ਕੋਈ ਸਾਹਮਣੇ ਜਦੋਂ ਸਾਹਮਣੇ ਮਾਂ ਦੁਖੀ ਬੈਠੀ ਐ ਨਾ ਤੇ ਸਾਹਮਣੇ ਉਹਦੀ ਧੀ ਦੁਖੀ ਬੈਠ ਗੱਲ ਕਰਨ ਦਾ ਚੁੱਪ ਕਰਕੇ ਚੁੱਪ ਕਰਕੇ ਬੈਠ ਮੈਂ ਪੁੱਤ ਨੂੰ ਜੋ ਪੁੱਛਣਾ ਤੈਨੂੰ ਅੱਛਾ ਮਾਤਾ ਜੀ ਤੇ ਉਹਦੇ ਪਿਓ ਨੇ ਨਾ ਖੇਤਾਂ ਵਿੱਚ ਜਦੋਂ ਜਾਂਦਾ ਸੀਗਾ ਕਦੇ ਪੈਰ ਚ ਚੱਪਲਾਂ ਨਹੀਂ ਪਾ ਕੇ ਜਾਂਦਾ ਸੀ ਢੀ ਆੜੀ ਆਲੀ ਨਾਲ ਲੱਗੇ ਅਸੀਂ ਆਪ ਕੰਮ ਕਰਦਾ ਸੀ ਉਹ ਅੱਛਾ ਜੀ ਐ ਇਕੱਠੀ ਕਰ ਕਰਕੇ ਭੋਰਾ ਓਰਾ ਓਰਾ ਨਹੀਂ ਉਹਨੇ ਕਿਦਾਂ ਜੋੜ ਕੇ ਦੇਦੀ ਤੇ ਮੁੰਡੇ ਨੇ ਚੱਕਤੀ ਮੁੰਡੇ ਨੇ ਦਿੱਤੀ ਚੱਕ ਮੈਂ ਤਾਂ ਪਹਿਲਾਂ ਮੁੰਡੇ ਬੰਨੀ ਉਹ ਫੇਰੀ ਦੁਖੀ ਸੀਗੀ ਮੇਰੀ ਦੂਜੀ ਧੀ ਤੇਰੇ ਰੰਗੀ ਵਸਦੀ ਐ ਐਨੀ ਬਿਤੇਰੀ ਸੌਖੀ ਸੀ ਆਪਦੇ ਘਰੇ ਆ ਹੁਣ ਹੀ ਪਤਾ ਨਹੀਂ ਇਹਨੂੰ ਕੀ ਹੋ ਗਿਆ ਇੰਨਾ ਸਿਆਉਣਾ ਪਾ ਕੇ ਵਿਆਹੀ ਸੀ ਮੈਂ ਆਪਦੀ ਧੀ ਛੋਟੀ ਸੀ ਇਹ ਸਾਰਿਆਂ ਨਾਲ ਜੀ ਬੜੇ ਲਾੜ ਨਾਲ ਪਾਲ ਕੇ ਤੇ ਬੜੇ ਲਾੜ ਨਾਲ ਵਿਆਹੀ ਸੀਗੀ ਪਰ ਮੈਂ ਹੁਣ ਬਹੁਤ ਦੁਖੀ ਹੋਗੀ ਸਾਰਾ ਤਾਂ ਇਹਦਾ ਸਮਾਨ ਚੱਕ ਕੇ ਵੇਚੀ ਜਾਂਦਾ ਅੱਛਾ ਜੀ ਸਾਰਾ ਇਹਦਾ ਸਿਆਉਣਾ ਵੇਚ ਤਾਂ ਅੱਛਾ ਦੋ ਘਾਂਜਵਾ ਕਾ ਮੇਰੀ ਧੀ ਕੀ ਦੇ ਬਾਗ ਲੈ ਕੇ ਬੈਠੂਗੀ ਮਾਦਾ ਇੱਕ ਪਾਸੇ ਮੁੰਡਾ ਨਕਮਾ ਨਿਕਲ ਗਿਆ। ਹਾਂਜੀ। ਦੂਜੇ ਪਾਸੇ ਜਵਾਈ ਨਕਮਾ ਨਿਕਲ ਗਿਆ ਪਰ ਨਿਕਲੇ ਹੁਣ 2-3 ਸਾਲਾਂ ਦਾ ਤੁਹਾਡੀ ਥੋੜੀ ਕੁੜੀ ਦਾ ਦਸ ਮਹੀਨਾ ਤਾਂ ਬਹੁਤ ਵਧੀਆ ਸੀਗਾ ਜੀ ਪਹਿਲਾਂ ਸਾਰਾ ਪਿੰਡ ਸਲਾਉਂਦਾ ਹੁੰਦਾ ਸੀ। ਵੀ ਇਹਨੇ ਤਾਂ ਭਾਈ ਵੀ ਇਹਦਾ ਅੰਨਰ ਪਿਓ ਗੁਜਰ ਗਿਆ ਸੀਗਾ। ਤੇ ਵਿਆਹ ਇਹ ਮਾਤਾ ਨੇ ਕੁੜੀਆਂ ਬੜੇ ਸੌਖੇ ਘਰੇ ਵਿਆਹਤੀਆਂ ਕੁੜੀਆਂ ਬੰਨਿਓ ਤਾਂ ਸੌਖੀ ਜੇ ਪੁੱਤ ਬੰਨੂ ਔਖੀ ਜੇ ਤਾਂ। ਹੂੰ ਹੂੰ ਤੇ ਮੈਂ ਵੀ ਪੁੱਤ ਧੀਾਂ ਦੇ ਸਿਰ ਤੇ ਪੁੱਤ ਦੀ ਪਰਵਾਹ ਨਹੀਂ ਸੀ ਕਰਦੀ। ਅਸਲ ਇਹੀ ਹੁੰਦਾ ਜੀ ਪੁੱਤ ਮਾੜਾ ਮੋਟਰਾ ਔਖਾ ਹੈ ਨਾ। ਹਾਂ। ਨੋ ਪੁੱਤ ਔਖਾ ਤਾਂ ਮਾ ਵੇਨਾ ਤਾਂ ਮਾਂ ਪਿਓ ਵਾਸਤੇ ਬਹੁਤ ਔਖਾ ਹੁੰਦਾ ਐ ਇਹ ਨਸੂਰ ਹੁੰਦੇ ਆ ਹਨਾ ਜ਼ਖਮ ਨਹੀਂ ਹੁੰਦੇ ਨਸੂਰ ਹੁੰਦੇ ਆ ਹੁੰਦੇ ਆ ਜੀ ਅੱਛਾ ਮੁੰਡੇ ਥੋਟੇ ਮੁੰਡੇ ਨੇ ਜ਼ਮੀਨ ਕਾਹ ਚ ਗਲਤੀ ਕੀਤੀ ਜ਼ਮੀਨ ਗਲਤੀ ਕਦੇ ਨੂੰ ਕਿਤੇ ਕਹਿੰਦੇ ਲੈ ਚੰਨ ਮੈਨੂੰ ਕਦੇ ਕਿਤੇ ਲੈ ਚੱਲ ਉਹਨਾਂ ਚ ਪੈਸੇ ਨਹੀਂ ਲੱਗਦੇ ਚੰਗਾ ਨਾ ਗੱਡੀਆਂ ਹੁਣ ਚੰਗੇ ਬੂਟ ਸੂਟ ਪਾਏ ਹੁਣ ਪਰਸ ਪਾਇਆ ਹੋਵੇ ਕੰਮ ਡੱਕਾ ਨਾ ਕਰਨਾ ਹੋਵੇ ਚੱਕ ਕੱਪੜਿਆ ਮੂਹੀ ਹਾਂ ਕੱਪੜਿਆ ਮੂਹੀ ਗਾਂ ਫਿਰ ਕੁ ਮੰਜਾ ਵੜ ਦੇ ਜਰ ਹਾਂ ਕਿਤੇ ਬੰਬੇ ਕਿਤੇ ਘਾਟੀ ਜਾਵੇ ਆ ਵੀ ਪੰਜ ਸੱਤ ਕਲਿਆਣਾਂ ਨੂੰ ਗੱਡੀਆਂ ਕਿਤੇ ਚੰਗੀਆਂ ਲੱਗਦੀਆਂ ਹਨਾ ਜਿਵੇਂ ਹਾਂ ਕਿਸਾਨੀ ਪਹਿਲਾਂ ਡੁੱਬੀ ਪਈ ਬਿਲਕੁਲ ਇਹਨਾਂ ਦੇ ਪੁੱਤ ਖੋ ਐ ਔਰਾ ਔਰਾ ਇਕੱਠਾ ਕੀਤਾ ਹੁੰਦਾ ਨਾ ਤੇ ਉਹਨਾਂ ਨੂੰ ਬਹੁਤ ਔਖੀ ਲੱਗਦੀ ਹੈ ਬਿਲਕੁਲ ਬਿਲਕੁਲ ਪਰ ਮੈਂ ਕਹਿੰਦੀ ਐ ਵੀ ਪਰ ਮੇਰੇ ਘਰ ਧੀਆ ਸੌਖੀਆਂ ਸੀ ਮੈਂ ਪਰਵਾਹ ਨਹੀਂ ਸੀ ਕਰਦੀ ਹੂੰ ਜੇ ਮੈਂ ਕਹਾਂ ਮੇਰੇ ਘਰ ਧੀਆ ਸੌਖੀਆਂ ਨਾ ਤੇ ਮੈਂ ਵੀ ਸੌਖੀ ਹਾਂ ਸੌਖੀ ਹਾਂ ਪਰ ਮੈਨੂੰ ਆਏ ਨਹੀਂ ਪਤਾ ਸੀ ਜਦੋਂ ਮੈਂ ਇਹਨੂੰ ਫੋਨ ਲਾਉਣੀ ਐ ਤੇ ਫੋਨ ਦੇ ਵਿੱਚ ਦੀ ਮਨ ਮਨ ਰੋਂਦੀ ਐ ਮੇਰੇ ਕੋਲੇ ਕੀ ਕਰੇ ਹਨਾ ਦੁਖੀ ਐ ਦੁਖੀ ਐ ਦੁਖੀ ਬੰਦਾ ਇਹਦਾ ਨਹੀਂ ਚੱਜਦਾ ਨਹੀਂ ਕੱਟਦਾ ਦੋਨੇ ਬੱਚੇ ਗੱਭਰੂ ਹੁੰਦੇ ਜਾਂਦੇ ਆ ਤੇ ਇਹਨੂੰ ਤਾਂ ਮੂਰ ਖੂਏ ਤਾਂ ਮੈਨੂੰ ਕਹਿੰਦੇ ਮਾਂ ਤੋਂ ਮੇਰੇ ਵੱਤ ਫੂ ਪਟਦਾ ਯਾਰ ਗੱਲ ਤਾਂ ਇਹ ਆ ਸੋਚਣ ਵਾਲੀ ਵੀ ਤੂੰ ਚਾਹੇ ਡੇਢ ਕਿੱਲਾ ਵੇਚਦੀ ਚਾਹੇ 2 ਕਿੱਲੇ ਵੇਚਦੀ ਜੇ ਤੂੰ ਪਿਛਲੇ 2-3 ਸਾਲਾਂ ਵੇਚਦੀ ਡੇਢ-2 ਕਿੱਲੇ ਜ਼ਮੀਨ ਵੇਚਦੀ ਤੇ 4 ਜਾਂ 5 ਕਿੱਲੇ ਤੇਰੇ ਕੋਲ ਸਾਰੀ ਬਾਤਾਂ ਨੇ ਦੱਸਿਆ ਹਨਾ ਕੁੜੀ ਨੇ ਵੀ ਦੱਸਿਆ ਵੀ ਇੰਨੀ ਕਿ ਜ਼ਮੀਨ ਹੈ ਤੇਰੇ ਕੋਲੇ ਇਸ ਹਿਸਾਬ ਨਾਲ ਤਾਂ ਤੇਰੀ ਜ਼ਮੀਨ ਜਿਹੜੀ ਆ ਅਗਲੇ 2-4 ਸਾਲਾਂ ਦੀ ਰਹਿ ਗਈ ਕਰਜ਼ਾ ਤੇਰੇ ਸਿਰ ਤੇ ਮੈਨੂੰ ਨਹੀਂ ਪਤਾ ਕਿੰਨਾ ਕੁੜੀ ਕਹਿੰਦੀ ਕਰਜ਼ਾ ਤੂੰ ਵੀ ਕਹਿੰਦਾ ਡਿ ਜ਼ਮੀਨ ਵੇਚੀ ਜਾਣਾ ਹੈ ਸ਼ਰਾਬ ਪੀ ਜਾਣਾ ਹੈ ਜੂਆ ਖੇਡੀ ਜਾਣਾ ਹੈ ਜੁਆ ਕੋ ਕੁੜੀ ਕਹਿੰਦੀ ਸਿੰਪਲ ਸਕੂਲ ਦੇ ਵਿੱਚ ਲੱਗ ਉਹਦੀਆਂ ਫੀਸਾਂ ਨਹੀਂ ਭਰਦਾਗਾ ਠੀਕ ਹੈ ਉਹਦਾ ਢੀੜਾ ਕਪੜਾ ਵੇਖ ਕੇ ਵੀ ਨਹੀਂ ਲੱਗਦਾ ਕਿ ਮੈਨੂੰ ਲੱਗਦਾ ਕਿ ਕੋਈ ਬਹੁਤੇ ਚੰਗੇ ਢੀੜੇ ਕਪੜੇ ਉਹਨੂੰ ਲੈ ਕੇ ਦਿੰਦਾ ਹੋਏਗਾ ਆਪ ਵੀ ਉਹੋ ਜਿਹੇ ਪਾਈ ਫਿਰਦਾ ਜਿਵੇਂ ਦਿਹਾੜੀਆਂ ਹੋਂਨਾਂ ਤੋਂ ਤੇਰਾ ਸ਼ਰਾਬ ਤੇ ਜੂਆ ਸਾਰਾ ਕੁਝ ਆ ਬਸ